ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੇ ਖਬਰਾਂ ਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲਿਖੀ ਚਿੱਠੀ, ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਜਨਰਲ ਮੈਨੇਜਰ ਦੀ ਨਿਯੁਕਤੀ ਦਾ ਚੁੱਕਿਆ ਮੁੱਦਾ, ਕਿਹਾ ਪੰਜਾਬ ਤੋਂ ਲਗਾਇਆ ਜਾਵੇ ਅਧਿਕਾਰੀ। ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਤੋਂ ਕਰਨਗੇ ਜਾਪਾਨ ਦਾ ਦਸ ਦਿਨਾਂ ਦੌਰਾ ਸ਼ੁਰੂ ਤੇ ਇੰਡਸਟਰੀਅਲ ਸਮਿਟ ਦੇ ਲਈ ਕਰਨਗੇ ਉਦਯੋਗਪਤੀਆਂ ਦੇ ਨਾਲ ਮੁਲਾਕਾਤ, ਪੰਜਾਬ ਦੇ ਵਿੱਚ ਨਿਵੇਸ਼ ਕਰਨ ਦੇ ਲਈ ਦੇਣਗੇ ਉਦਯੋਗਪਤੀਆਂ ਨੂੰ ਸੱਦਾ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਬੁਲਾਰੇ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਸਰਹੱਦੀ ਖੇਤਰਾਂ ਦੇ ਵਿੱਚ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਸਰਵੇ ਕਰਨ ਦੇ ਲਈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਸੌਂਪੀ ਚਿੱਠੀ।
ਆਪਾਂ ਇਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਮਾਨਯੋਗ ਵੀਸੀ ਸਾਹਿਬ ਕੋਲ ਖੜੇ ਹਾਂ ਔਰ ਵੀਸੀ ਸਾਹਿਬ ਨੂੰ ਇੱਕ ਲੈਟਰ ਮੈਂ ਦਿੱਤਾ ਆਪਣੇ ਵੱਲੋਂ ਕਿ ਜਿਹੜੀ ਹੁਣੇ ਹੀ ਦੋ ਤਿੰਨ ਮਹੀਨੇ ਪਹਿਲਾਂ ਹੜ੍ਹਾਂ ਦੇ ਨਾਲ ਤਬਾਹੀ ਹੋਈ ਹੈ ਸਾਡੇ ਬਾਰਡਰ ਏਰੀਆ ਦੇ ਵਿੱਚ, ਰਾਵੀ ਦਰਿਆ ਦੇ ਕੰਢੇ ਦੇ ਉੱਤੇ ਔਰ ਪਾਕਿਸਤਾਨ ਦੇ ਨਾਲ ਸਰਹੱਦੀ ਲੱਗਦੇ ਇਲਾਕੇ ਦੇ ਵਿੱਚ, ਅਸੀਂ ਇਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਸਰਵੇ ਕਰਕੇ ਦਿਓ ਕਿ ਸਾਡਾ ਏਰੀਆ ਜਿਹੜਾ ਕਦੀ ਜੰਗਾਂ ਦੀ ਮਾਰ ਹੇਠ ਆ ਜਾਂਦਾ, ਕਦੀ ਪਾਣੀ ਦੀ ਮਾਰ ਹੇਠ ਆ ਜਾਂਦਾ ਤੇ ਸਾਡਾ ਬਹੁਤ ਜ਼ਿਆਦਾ ਸੋਸ਼ਲੀ ਤੇ ਇਕਨੋਮਿਕਲੀ ਸਾਡਾ ਬੜਾ ਨੁਕਸਾਨ ਹੋਇਆ ਔਰ ਲਗਾਤਾਰ ਹੋ ਰਿਹਾ। ਇਹਨੂੰ ਕਿੱਦਾਂ ਮਤਲਬ ਜਿਹੜਾ ਠੀਕ ਕੀਤਾ ਜਾ ਸਕਦਾ, ਇਹਦੇ ਸਰਵੇਖਣ ਕਰੀਏ ਆਪਾਂ ਕਿ ਇਹਦੇ ਉਪਾਅ ਕੀ ਹੈ, ਆਪਾਂ ਸੈਂਟਰਲ ਗਵਰਨਮੈਂਟ ਕੋਲ ਇਹਦੀ ਕੀ ਹੈਲਪ ਲੈ ਸਕਦੇ ਹਾਂ, ਪੰਜਾਬ ਗਵਰਨਮੈਂਟ ਕੋਲ ਕੀ ਹੈਲਪ ਲੈ ਸਕਦੇ ਹਾਂ। ਸੋ ਡਾਕਟਰ ਕਰਮਜੀਤ ਸਿੰਘ ਹੋਣਾਂ ਨੂੰ ਇਹ ਮੈਂ ਲੈਟਰ ਦਿੱਤੀ ਹੈ ਔਰ ਇਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇੱਕ ਵਧੀਆ ਸਰਵੇ ਕਰਕੇ ਜਿਹੜਾ ਤੁਹਾਨੂੰ ਦਿਆਂਗੇ ਜਲਦੀ। ਜਦੋਂ ਇਹ ਸਰਵੇ ਕਰ ਦੇਣਗੇ ਤਾਂ ਉਸ ਤੋਂ ਬਾਅਦ ਫਿਰ ਆਪਾਂ ਇਹ ਹੜ੍ਹ ਕਿਉਂ ਆਉਂਦੇ ਆ, ਕੀ ਕੀ ਕਾਰਨ ਹੈ, ਹਰ ਚੀਜ਼ ਆਪਾਂ ਨੂੰ ਕਰਕੇ ਦੇਣਗੇ ਯੂਨੀਵਰਸਿਟੀ ਵੱਲੋਂ।
ਪੀਆਰਟੀਸੀ ਕਾਮਿਆਂ ਦੀ ਹੜਤਾਲ ਦੇ ਚਲਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਾਮਿਆਂ ਦੇ ਨੁਮਾਇੰਦਿਆਂ ਦੇ ਨਾਲ ਕੀਤੀ ਪੱਟੀ ਵਿਖੇ ਇੱਕ ਅਹਿਮ ਬੈਠਕ। ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਮਜੀਠੀਆ ਦੇ ਕਰੀਬੀ ਦੱਸੇ ਜਾਂਦੇ ਹਰਪ੍ਰੀਤ ਸਿੰਘ ਗੁਲਾਟੀ ਨੂੰ ਵਿਜੀਲੈਂਸ ਨੇ ਕੀਤਾ ਗ੍ਰਿਫਤਾਰ, ਕਈ ਕੰਪਨੀਆਂ ਰਾਹੀਂ ਪੈਸੇ ਦੇ ਲੈਣ ਦੇਣ ਦਾ ਦੱਸਿਆ ਜਾ ਰਿਹਾ ਮਾਮਲਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਗੁਰਮੀਤ ਸਿੰਘ ਦਾਦੂਵਾਲ ਨੂੰ ਪਾਰਟੀ ਦਾ ਲਗਾਇਆ ਮੀਤ ਪ੍ਰਧਾਨ ਤੇ ਨਾਲ ਹੀ ਸੀਨੀਅਰ ਆਗੂ ਸੋਹਣ ਸਿੰਘ ਠੰਡਲ ਤੇ ਬਲਵੀਰ ਸਿੰਘ ਮਿਆਣੀ ਨੂੰ ਲਗਾਇਆ ਪਾਰਟੀ ਦਾ ਜਨਰਲ ਸਕੱਤਰ। ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਰਹੀ ਸੁਖਵਿੰਦਰ ਕੌਰ ਰੰਧਾਵਾ ਦੀ ਧੀ ਕੰਚਨਪ੍ਰੀਤ ਕੌਰ ਰਿਹਾ ਹੋਣ ਤੋਂ ਬਾਅਦ ਪਹੁੰਚੀ ਸ਼੍ਰੀ ਦਰਬਾਰ ਸਾਹਿਬ, ਮੱਥਾ ਟੇਕ ਕੇ ਕੀਤੀ ਸਰਬੱਤ ਦੇ ਭਲੇ ਦੀ ਅਰਦਾਸ। ਪਠਾਨਕੋਟ ਦੇ ਪਿੰਡ ਸ਼ਾਮਲੀ ਵਿਖੇ ਅੰਤਰਜਾਤੀ ਵਿਆਹ ਕਰਵਾਉਣ ਤੋਂ ਨਾਰਾਜ਼ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਲਗਾਈ ਲੜਕੇ ਦੇ ਘਰ ਨੂੰ ਅੱਗ, ਪੁਲਿਸ ਨੇ ਤਿੰਨ ਮੈਂਬਰਾਂ ਨੂੰ ਕੀਤਾ ਗ੍ਰਿਫਤਾਰ ਤੇ ਜਾਂਚ ਕੀਤੀ ਸ਼ੁਰੂ।
ਇਹ ਪਿੰਡ ਸ਼ਾਮਲਾ ਵਿਖੇ ਕੱਲ ਸਾਨੂੰ ਚੌਂਕੀ ਘਰੋਟੇ ਇਨਫੋਰਮੇਸ਼ਨ ਆਈ ਸੀ ਕਰੀਬ ਸਾਢੇ ਪੰਜ ਵਜੇ ਕਿ ਇੱਕ ਘਰ ਨੂੰ ਕਿਸੇ ਵੱਲੋਂ ਅੱਗ ਲਗਾ ਦਿੱਤੀ ਗਈ ਹੈ। ਸਾਡੀ ਪੁਲਿਸ ਫੋਰਸ ਤੁਰੰਤ ਮੌਕੇ ਤੇ ਪਹੁੰਚ ਕੇ ਤੇ ਜਾ ਕੇ ਦੇਖਿਆ ਵੀ ਉੱਥੇ ਅੱਗ ਲੱਗੀ ਹੋਈ ਸੀ ਤੇ ਪੁਲਿਸ ਨੇ ਪਿੰਡ ਦੇ ਸਰਪੰਚ ਅ, ਉਹਨਾਂ ਦੇ ਨਾਲ ਲੈ ਕੇ ਤੇ ਆਪਣੀ ਪੁਲਿਸ ਫੋਰਸ ਦੀ ਮਦਦ ਦੇ ਨਾਲ ਸਭ ਤੋਂ ਪਹਿਲਾਂ ਤੇ ਉਹ ਅੱਗ ਬੁਝਾਈ।
ਇਹ ਬੜਾ ਸ਼ਲਾਘਾਯੋਗ ਕੰਮ ਸੀਗਾ ਕਿ ਪੁਲਿਸ ਨੇ ਆਪ ਅੱਗੇ ਹੋ ਕੇ ਪਾਣੀ ਢੋ ਢੋ ਕੇ ਉਹ ਅੱਗ ਬੁਝਾਈ ਤੇ ਜਿੰਨਾ ਵੱਧ ਤੋਂ ਵੱਧ ਬਚਾਅ ਕੀਤਾ ਜਾ ਸਕਦਾ ਉਹ ਕੀਤਾ ਜਾ ਕੀਤਾ ਗਿਆ, ਕਿਉਂਕਿ ਅੱਗ ਇੱਕ ਇਹੋ ਜਿਹੀ ਚੀਜ਼ ਆ, ਅੱਗ ਬਾਉਂਡਰੀ ਨਹੀਂ ਦੇਖਦੀ। ਹੋ ਸਕਦਾ ਉਹ ਇੱਕ ਘਰ ਤੋਂ ਦੂਜੇ ਘਰ ਤੱਕ ਚੱਲ ਜਾਂਦੀ, ਦੂਜੇ ਘਰ ਤੋਂ ਤੀਜੇ ਘਰ ਤੱਕ ਚੱਲ ਜਾਂਦੀ ਤੇ ਪਿੰਡ 'ਚ ਫੈਲ ਸਕਦੀ ਸੀ। ਤੇ ਇਹ ਮੈਂ ਸਮਝਦਾ ਕਿ ਪੰਜਾਬ ਪੁਲਿਸ ਨੇ ਬਹੁਤ ਮੌਕੇ ਨੂੰ ਦੇਖਦਿਆਂ ਹੋਇਆਂ ਬਹੁਤ ਸਮਝਦਾਰੀ ਵਾਲਾ ਕੰਮ ਕੀਤਾ। ਉਸ ਤੋਂ ਬਾਅਦ ਇਹ ਗੱਲ ਪਤਾ ਲੱਗੀ ਵੀ ਇਹ ਜਿਹੜੀ ਅੱਗ ਹੈ, ਇਹ ਇੱਕ ਓਨਰ ਕ੍ਰਾਈਮ ਸੀਗਾ, ਕਿਉਂਕਿ ਜਿਹੜੇ ਅੱਗ ਲਾਉਣ ਵਾਲੇ ਦੋਸ਼ੀ ਧਿਰ ਹੈ, ਉਹਨਾਂ ਦੀ ਲੜਕੀ ਜਿਹੜੀ ਹੈ ਸੋਨੀਆ, ਉਹ ਕਿਸੇ ਦੇ ਨਾਲ ਮਤਲਬ ਕਿ ਉਹਨੇ ਲਵ ਮੈਰਿਜ ਕਰਵਾ ਲਈ ਸੀ ਆਕਾਸ਼ ਨਾਮ ਦੇ ਲੜਕੇ ਦੇ ਨਾਲ, ਤੇ ਇਹਨਾਂ ਦਾ ਕਾਸਟ ਡਿਫਰੈਂਸ ਸੀਗਾ। ਤੇ ਜਦੋਂ ਇਹਨਾਂ ਨੂੰ ਕੱਲ੍ਹ ਪਤਾ ਲੱਗਿਆ ਵੀ ਇਹਨਾਂ ਨੇ ਸ਼ਾਦੀ ਕਰਾ ਲਈ ਹੈ, ਤੇ ਆਊਟ ਆਫ ਮਤਲਬ ਕਿ ਗੁੱਸੇ ਦੇ ਵਿੱਚ ਆ ਕੇ ਜਿਹੜੇ ਦੋਸ਼ੀ ਧਿਰ ਹੈ, ਉਹਦੇ ਵਿੱਚ ਮੁੱਖ ਦੋਸ਼ੀ ਜਿਹੜਾ ਲੜਕੀ ਦਾ ਦਾਦਾ ਮੁਲਕ ਰਾਜ, ਇਹ ਉੱਥੇ ਮੌਕੇ ਤੇ ਗਿਆ ਤੇ ਇਹਨੇ ਉਹਨਾਂ ਦੇ ਘਰ ਨੂੰ ਜਾ ਕੇ ਅੱਗ ਲਗਾ ਦਿੱਤੀ ਹੈ। ਉਹਨੇ ਇਸ ਕੰਮ ਵਾਸਤੇ ਉਹਨੇ ਤੇਲ ਵੀ ਵਰਤਿਆ ਤੇ ਆਪਣੇ ਘਰੋਂ ਮਾਚਿਸ ਲੈ ਕੇ ਗਿਆ। ਤੇ ਇਮੀਡੀਏਟਲੀ ਪੁਲਿਸ ਨੇ ਮਤਲਬ ਕਿ ਰਿਐਕਟ ਕਰਦਿਆਂ ਹੋਇਆਂ ਅਸੀਂ ਇਹ ਤੇ ਐਫ ਆਈ ਆਰ ਨੰਬਰ ਇੱਕ ਸੌ ਇਕੱਤੀ ਜਿਹੜੀ ਆ ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਵਿੱਚ ਤੇ plus S C S T act ਦੇ ਵਿੱਚ ਪਰਚਾ ਦਰਜ ਕੀਤਾ ਔਰ ਦੋਸ਼ੀ ਜਿਹੜੇ ਨੇ, ਜਿਹੜੇ ਮੁਦਈ ਨੇ ਤਿੰਨ ਦੋਸ਼ੀ ਬਾਈ ਨੇਮ ਲਿਖਵਾਏ ਸੀਗੇ, ਉਹਨਾਂ ਤਿੰਨਾਂ ਹੀ ਦੋਸ਼ੀਆਂ ਨੂੰ ਅਸੀਂ ਕੱਲ੍ਹ ਰਾਤ ਹੀ ਅਰੈਸਟ ਕਰ ਲਿਆ।
ਲੁਧਿਆਣਾ ਦੇ ਪੱਖੋਵਾਲ ਰੋਡ ਤੇ ਪੈਂਦੇ ਇੱਕ ਮੈਰਿਜ ਪੈਲਸ ਦੇ ਵਿੱਚ ਵਿਆਹ ਸਮਾਗਮ ਦੌਰਾਨ ਦੋ ਧਿਰਾਂ ਦੇ ਵਿੱਚ ਹੋਈ ਗਹਿਗੱਚ ਲੜਾਈ ਤੇ ਗੋਲੀਬਾਰੀ ਦੌਰਾਨ ਦੋ ਔਰਤਾਂ ਸਮੇਤ ਤਿੰਨ ਲੋਕਾਂ ਦੀ ਹੋਈ ਮੌਤ। ਪੁਲਿਸ ਕਰ ਰਹੀ ਮਾਮਲੇ ਦੀ ਜਾਂਚ।
क्या करते हो आप?
मैं ये अपना प्लेटें प्लूटे उठाने का काम करते हैं जी।
कैटरिंग में काम करते हो?
कौन सी जगह कौन सी है ये?
ये लाल किला ही पखोवा रोड है सर जी।
बात क्या सर?
हाँ, बार क्रिस्टल है, लाल किले के अंदर है।
हुआ क्या था यहाँ पे देर रात?
यहाँ पे वो मंत्री अभ्यागत आए थे, छः सात जने उसके साथ आए थे, उन्होंने गोलीबारी कर दी जी आते ही गेट पे, पता नहीं क्या बात होगी जी।
हाँ।
ते पटाखे की आवाज़ सुनने के बाद ना ऐसा लग रहा था पटाखे चल रहे हैं, बंदे भागे इधर उधर भाग रहे इधर उधर, पूरी भगदड़ दौड़ मच गई जी।
हाँ। हाँ।
बरातियों के अंदर सारे भागने लग गए जान बचा के इधर उधर। ते बचाने के बाद एक के लगी यहाँ पे गोली लगी पेट पे, एक लड़की की गोली लगी सर जी।
कितना टाइम कितना था, कुछ बता सकते टाइम?
वही ग्यारह बारह बजे का टाइम था मेरे को लग रहा सर जी।
कितने लोग यहाँ पे थे उस वक्त?
बहुत ज़्यादा थे, जब कटो कट होंगे सात चार पाँच सौ बंदे से ऊपर होंगे जी।
हाँ, सब भागने लग गए।
सबको सब डर के मारे भागने लग गए इधर उधर।
कितने लोगों को गोली लगी? कोई महिलाओं को गोली लगी?
हाँ जी, एक लेडीज़ को लगी है, एक उसको लगी है जी, लड़के को लगी है। आपके जैसा पाजी थे हट्टे कट्टे, उनको गोली लगी यहाँ पे पेट के पास।
ਮੋਗਾ ਵਿਖੇ ਇੱਕ ਨੌਜਵਾਨ ਦੀ ਆਪਣੇ ਹੀ ਲਾਇਸੈਂਸੀ ਰਿਵਾਲਵਰ ਦੇ ਵਿੱਚੋਂ ਗੋਲੀ ਚੱਲ ਜਾਣ ਦੇ ਕਾਰਨ ਹੋਈ ਮੌਤ। ਪੁਲਿਸ ਨੇ ਲਾਸ਼ ਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਲਾਸ਼ ਸੌਂਪੀ ਵਾਰਸਾਂ ਨੂੰ ਤੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਤਾਂ ਇਸੇ ਪੰਜਾਬ ਦੇ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।